ਅੱਜ ਕੱਲ੍ਹ ਕੌਣ ਨਹੀਂ ਚਾਹੁੰਦਾ ਕਿ ਸਾਡੀ ਸਕਿਨ ਸੋਹਣੀ ਨਾ ਲੱਗੇ, ਸਾਡਾ ਰੰਗ ਗੋਰਾ ਨਾ ਹੋਵੇ, ਹਨਾ, ਵੀ ਸਾਡੇ ਜਿਹੜੇ ਰਿੰਕਲ ਨੇ ਉਹ ਜਿਹੜੇ ਆਉਣੇ ਬੰਦ ਹੋ ਜਾਣ, ਸਾਡੀ ਸਕਿਨ ਜਿਹੜੀ ਇੱਕਦਮ ਚਮਕਦਾਰ ਹੋਵੇ। ਸਾਰੇ ਹੀ ਚਾਹੁੰਦੇ ਨੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ। ਤੇ ਅੱਜ ਆਪਾਂ ਤੁਹਾਨੂੰ ਵਧੀਆ ਜਿਹੇ ਇੱਕ ਨਾ ਦੱਸਦੇ ਆ ਫੇਸ ਮਸਾਜ, ਠੀਕ ਹੈ। ਔਰ ਫੇਸ ਮਸਾਜ ਜਾਣੀ ਕਿ ਤੁਸੀਂ ਵੀ ਕਹਿ ਲਓ facial, ਠੀਕ ਹੈ। ਗਰਮੀ ਸਟਾਰਟ ਹੋ ਗਈ, ਤੁਹਾਨੂੰ ਵਧੀਆ ਜਿਹਾ facial ਦੱਸਦੇ ਆ ਜਿਹੜਾ ਤੁਸੀਂ ਕਰਕੇ ਆਪਣੀ ਸਕਿਨ ਨੂੰ ਇੱਕਦਮ ਬ੍ਰਾਈਟ ਕਰ ਸਕਦੇ ਹੋ, ਇੱਕਦਮ ਚਮਕਾ ਸਕਦੇ ਹੋ। ਤੇ ਗਰਮੀ ਦੇ ਜਿਹੜੇ ਹੁਣ ਸੂਰਜ ਜਿਹੜਾ ਇੱਕਦਮ ਚੜਨ ਲੱਗ ਗਿਆ ਤੇ ਉਹਦੀ ਕਿਰਨਾਵਾਂ ਜਿਹੜੀਆਂ ਆਪਣੇ ਫੇਸ ਨੂੰ ਜਿਹੜੀਆਂ ਡੈਮੇਜ ਕਰਦੀਆਂ ਨੇ, ਉਸ ਕਿਰਨਾਵਾਂ ਤੋਂ ਤੁਸੀਂ ਕਿਸ ਤਰੀਕੇ ਨਾਲ ਬਚਣਾ ਹੈ ਤੇ ਕਿਹੜਾ facial ਕਰਨਾ ਹੈ ਕਿ ਤੁਸੀਂ ਇੱਕਦਮ ਆਪਣੀ ਰੰਗਤ ਨੂੰ ਨਿਖਾਰ ਲਵੋ, ਠੀਕ ਹੈ। ਕਿਉਂਕਿ ਹੁਣ ਵਿਆਹਾਂ ਦਾ ਸੀਜ਼ਨ ਆ ਗਿਆ, ਹਰ ਕੋਈ ਕਿਸੇ ਦੇ ਸਾਰਿਆਂ ਦੇ ਘਰਾਂ 'ਚ ਇਨਵੀਟੇਸ਼ਨ ਆਏ ਹੋਣੇ ਨੇ ਵਿਆਹਾਂ ਦੇ, ਸਾਰਿਆਂ ਨੇ ਜਾਣਾ ਪਾਰਟੀ ਵਿਆਹ ਤੇ। ਤੇ ਹਰ ਕੋਈ ਮੇਰੇ ਵਰਗਾ ਜਿਹੜਾ ਹੁੰਦਾ ਮਿਡਲ ਕਲਾਸ, ਹਰ ਕੋਈ ਪਾਰਲਰ ਜਾਣਾ ਜ਼ਰੂਰੀ ਨਹੀਂ ਸਮਝਦਾ, ਕਿਉਂਕਿ ਪਾਰਲਰ ਵੈਸੇ ਜਾਣਾ ਵੀ ਨਹੀਂ ਚਾਹੀਦਾ, ਉਹ ਤਾਂ ਬਸ 2 ਦਿਨ ਦੀ ਚਾਨਣੀ ਫਿਰ ਹਨੇਰੀ ਰਾਤ ਉਹੀ, ਠੀਕ ਹੈ। ਤੇ ਆਪਾਂ ਘਰੇ ਹੀ ਆਪਣੇ ਰੰਗਤ ਨੂੰ ਕਿਵੇਂ ਨਿਖਾਰ ਸਕਦੇ ਹਾਂ? ਅਗਰ ਤੁਹਾਡੇ ਵਿਆਹ ਜਾਣ 'ਚ, ਫੰਕਸ਼ਨ ਜਾਣ ਵਿੱਚ ਤੁਹਾਡੇ ਦਿਨ ਪਏ ਹੋਏ ਨੇ ਤੇ ਉਹ ਤੁਸੀਂ ਡੇਲੀ ਇਹ ਵਾਲਾ facial ਕਰ ਸਕਦੇ ਹੋ। ਉਹਦੇ ਲਈ ਆਪਾਂ ਕੀ ਲੈਣਾ ਹੈਗਾ? ਉਹਦੇ ਲਈ ਸਭ ਦੇ ਘਰਾਂ ਵਿੱਚ ਹੁੰਦੀ, ਸਭ ਦੇ ਕਿਚਨ ਵਿੱਚ ਹੁੰਦੀ ਹੈ ਦਹੀਂ, ਠੀਕ ਹੈ। ਇਹ ਚੀਜ਼ ਤਾਂ ਹਰ ਕਿਸੇ ਦੇ ਘਰ ਮੌਜੂਦ ਹੁੰਦੀ ਹੈ, ਹਰ ਕਿਸੇ ਦੇ ਕਿਚਨ ਵਿੱਚ ਅਵੇਲੇਬਲ ਹੁੰਦੀ ਹੈ। ਦਹੀਂ ਲੈਣੀ ਹੈ, ਸੰਘਣਾ ਜਿਹਾ ਦਹੀਂ ਤੁਸੀਂ ਲੈ ਲੈਣਾ ਹੈ। ਤੇ ਆਹ ਜਿਹੜੀ ਮੈਂ ਨਾ ਦਹੀਂ ਜਿਹੜੇ ਵਿੱਚ ਫਿਟਕੜੀ ਜਿਹੜੀ ਹੈ ਨਾ, ਇਹ ਇਹਦੇ ਵਿੱਚ ਮੈਂ ਪਾ ਕੇ ਰੱਖੀ ਹੋਈ ਸੀ, 10 ਮਿੰਟ ਹੋ ਗਏ ਸੀਗੇ। ਇਹਦੇ ਵਿੱਚ ਮੈਂ ਪਹਿਲਾਂ ਹੀ ਫਿਟਕੜੀ ਦਾ ਟੁਕੜਾ ਪਾ ਕੇ ਰੱਖਿਆ ਹੈ। ਇਹ ਫਿਟਕੜੀ ਦਾ ਜਿਹੜਾ ਟੁਕੜਾ ਹੈ ਨਾ, ਇਹ ਆਪਣੇ ਜਿਹੜੇ ਸਕਿਨ ਦੀਆਂ ਝੁਰੜੀਆਂ ਨੂੰ ਠੀਕ ਕਰਦਾ, ਸਕਿਨ ਨੂੰ ਟਾਈਟ ਕਰਦਾ, open pores ਬੰਦ ਕਰਦਾ, ਸਕਿਨ ਨੂੰ ਇੱਕਦਮ ਕਲੀਨ ਤੇ ਐਨ ਨੀਟ ਬਣਾ ਦਿੰਦਾ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਇਹਨੂੰ ਵਿੱਚ ਰੱਖਣਾ ਹੈ 10-15 ਮਿੰਟ ਇਹਨੂੰ ਦਹੀਂ ਦੇ ਵਿੱਚ ਤੁਸੀਂ ਇਹਨੂੰ ਮਤਲਬ ਕਿ ਭਿਓ ਕੇ ਰੱਖਣਾ। ਉਸ ਤੋਂ ਬਾਅਦ ਇਹਨੂੰ ਧੋ ਕੇ ਫਿਰ ਵਰਤ ਲਓ ਜਦੋਂ ਵੀ ਤੁਸੀਂ ਵਰਤਣਾ ਹੋਵੇ। ਤੇ ਆਪਾਂ ਫਿਰ ਦਹੀਂ ਜਿਹੜੀ ਹੈ ਲੈ ਲਈ, ਜਿੰਨੀ ਕਿ ਆਪਾਂ ਨੂੰ ਜ਼ਰੂਰਤ ਹੈ ਉਹਦੇ ਅਕੋਰਡਿੰਗ ਆਪਾਂ ਲੈ ਲਈਏ ਦਹੀਂ। ਇਹਦੇ ਵਿੱਚ ਤੁਸੀਂ ਕੀ ਪਾਣਾ ਹੈ? Orange powder. ਅੱਜ ਕੱਲ੍ਹ ਔਰੇਂਜ ਬਹੁਤ ਆ ਰਹੇ ਨੇ, ਖਾ ਵੀ ਰਹੇ ਆ, ਛਿਲਕਿਆਂ ਨੂੰ ਹਰ ਕੋਈ ਸੱਟ ਦਿੰਦਾ ਹੈ। ਤੁਸੀਂ ਉਹ ਵਾਲੇ ਛਿਲਕੇ ਸੁਕਾ ਲਓ, ਸੁਕਾ ਕੇ ਉਹਦਾ ਪਾਊਡਰ ਜਿਹੜਾ ਗ੍ਰਾਈਂਡ ਕਰਕੇ ਰੱਖ ਲਓ। ਸਾਰੀ ਗਰਮੀ ਤੁਸੀਂ ਆਪਣੇ ਸਕਿਨ ਤੇ ਇਸਤੇਮਾਲ ਕਰਿਓ ਤੇ ਤੁਹਾਡੀ ਸਕਿਨ ਇੱਕਦਮ ਚਮਕਦੀ ਰਹੇਗੀ। ਤੇ ਇਹ ਤਾਂ ਵੈਸੇ ਆਨਲਾਈਨ ਮੰਗਵਾਇਆ ਹੋਇਆ, ਇਹ ਖਾਸ ਵਧੀਆ ਨਹੀਂ ਹੁੰਦਾ ਹੈਗਾ। ਵੈਸੇ ਮੈਂ ਹੁਣ ਛਿਲਕੇ ਪਾਏ ਹੋਏ ਨੇ ਸੁੱਕਣੇ, ਸੁੱਕ ਜਾਣਗੇ ਤੇ ਮੈਂ ਉਹਦਾ ਪਾਊਡਰ ਬਣਾ ਲਾਂਗੀ। ਅਗਰ ਤੁਸੀਂ ਡੇਲੀ ਤਾਜ਼ੇ ਛਿਲਕਿਆਂ ਨੂੰ ਮਿਕਸੀ 'ਚ ਗ੍ਰਾਈਂਡ ਕਰਕੇ ਉਹਦਾ ਪੇਸਟ ਬਣਾ ਕੇ ਲਗਾਓਗੇ, ਉਹ ਵੀ ਬਹੁਤ ਵਧੀਆ ਹੈ। ਉਹ ਵੀ ਸਕਿਨ ਆਪਣੇ ਨੂੰ ਇੱਕਦਮ ਗੋਰਾ ਇੱਕਦਮ ਚਮਕਦਾਰ ਕਰ ਦਿੰਦਾ, ਠੀਕ ਹੈ। ਤੇ ਇਹ ਲੈ ਲਿਆ ਆਪਾਂ ਪਾਊਡਰ, ਠੀਕ ਹੈ, ਔਰੇਂਜ ਪਾਊਡਰ ਲੈ ਲਿਆ, ਯਾਨੀ ਕਿ ਸੰਤਰੇ ਦੇ ਛਿਲਕਿਆਂ ਦਾ ਪਾਊਡਰ ਜਿਹੜਾ ਹੁੰਦਾ ਹੈ, ਠੀਕ ਹੈ। ਇਹ ਵਿੱਚ ਲੈ ਲਿਆ ਜਿੰਨਾ ਕੁ ਆਪਾਂ ਨੂੰ ਚਾਹੀਦਾ, ਇਹਦੇ ਵਿੱਚ ਮੈਂ ਪਾ ਲਿਆ ਹੈ ਔਰੇਂਜ ਪਾਊਡਰ। ਤੇ ਤੀਸਰਾ ਆਪਾਂ ਕੀ ਲੈਣਾ ਹੈ? ਹਨੀ, ਸ਼ਹਿਦ। ਜਿਹੜਾ ਸ਼ਹਿਦ ਹੁੰਦਾ ਹੈ ਨਾ, ਇਹ ਆਪਣੇ ਦਾਗ ਧੱਬਿਆਂ ਨੂੰ ਰਿਮੂਵ ਕਰਦਾ ਹੈ, ਠੀਕ ਹੈ। ਤੇ ਇਹਦੇ ਵਿੱਚ ਹਰ ਮਿਨਰਲ ਹੁੰਦੇ ਨੇ ਕਿ ਜਿਹੜੀ ਆਪਣੀ ਸਕਿਨ ਨੂੰ ਚਾਹੀਦੇ ਹੁੰਦੇ ਨੇ, ਆਪਣੀ ਸਕਿਨ ਨੂੰ ਇੱਕਦਮ ਗੋਰਾ ਕਰ ਦਿੰਦਾ, ਇੱਕਦਮ ਆਪਣੇ ਜਿਹੜੇ ਦਾਗ ਧੱਬੇ ਹੁੰਦੇ ਨੇ ਨਾ, ਉਹਨੂੰ ਕਰ ਦਿੰਦਾ ਰਿਮੂਵ, ਸਕਿਨ ਵਿੱਚ ਇੱਕ ਨਈ ਜਿਹੀ ਚਮਕ ਲੈ ਕੇ ਆਉਂਦਾ ਹੈ। ਤੇ ਜਿਹੜਾ ਔਰੇਂਜ ਪਾਊਡਰ ਹੁੰਦਾ, ਤੁਹਾਨੂੰ ਪਤਾ ਹੈ ਵਿਟਾਮਿਨ ਸੀ 'ਚ ਜਿਹੜੀ ਹੁੰਦੀ ਆਪਣੇ ਬਹੁਤ ਚਾਹੀਦੀ ਹੁੰਦੀ ਹੈ, ਮਤਲਬ ਕਿ ਸਕਿਨ ਨੂੰ ਬਹੁਤ ਵਧੀਆ ਹੁੰਦੀ ਹੈ ਵਿਟਾਮਿਨ ਸੀ, ਠੀਕ ਹੈ। ਨਿੰਬੂ ਵਿੱਚ ਹੋ ਗਿਆ ਵਿਟਾਮਿਨ ਸੀ, ਔਰੰਜ ਵਿੱਚ ਹੋ ਗਿਆ। ਤੇ ਇਹ ਚੀਜ਼ਾਂ ਤੁਸੀਂ ਆਪਣੀ ਸਕਿਨ ਤੇ ਇਹਦਾ facial ਕਰਨਾ ਹੈ। ਦਹੀਂ ਹੋ ਗਿਆ, ਸ਼ਹਿਦ ਹੋ ਗਿਆ ਤੇ ਔਰੰਜ ਪਾਊਡਰ ਤੇ ਫਿਟਕਰੀ ਜਿਹੜੀ ਉਹ ਆਪਾਂ ਰੱਖੀ ਹੋਈ ਹੈ ਭੇ ਕੇ। ਤੇ ਹੁਣ ਜਿਵੇਂ ਸਰਦੀ ਗਰਮੀ ਆ ਚੱਲੀ ਹੈ ਤੇ ਤੁਹਾਨੂੰ ਰੋਜ਼ ਵਾਟਰ ਦਾ ਵੀ ਇਸਤੇਮਾਲ ਕਰਨਾ ਚਾਹੀਦਾ। ਰੋਜ਼ ਵਾਟਰ ਜਿਹੜਾ ਆਪਣੇ ਠੰਡਕ ਦਿੰਦਾ ਆਪਣੇ ਚਿਹਰੇ ਨੂੰ ਤੇ ਇੱਕਦਮ ਬਰਾਈਟ ਕਰ ਦਿੰਦਾ। ਤੇ ਮੈਂ ਇਹਦੇ ਵਿੱਚ ਰੋਜ਼ ਵਾਟਰ ਵੀ ਐਡ ਕਰਾਂਗੀ। ਤੇ ਹਾਂਜੀ, ਇਹਦੇ ਵਿੱਚ ਮੈਂ ਕਰ ਲੈਣਾ ਥੋੜਾ ਜਿਹਾ ਰੋਜ਼ ਵਾਟਰ ਐਡ, ਠੀਕ ਹੈ ਜੀ। ਤੇ ਆਪਣੇ ਬਣ ਕੇ ਹੋ ਗਿਆ ਇਹ face pack ready. Face pack ਕਹਿ ਲਓ, facial ਕਹਿ ਲਓ, ਮਸਾਜ ਕਰੀਮ ਕਹਿ ਲਓ, ਜੋ ਮਰਜ਼ੀ ਤੁਸੀਂ ਇਹਨੂੰ ਕਹਿ ਸਕਦੇ ਆ। ਦੇਖੋ, ਬਹੁਤ ਖੂਬਸੂਰਤ ਜਿਹਾ ਫੇਸ ਪੈਕ ਬਣ ਕੇ ਹੋ ਗਿਆ ਰੈਡੀ। ਰੋਜ਼ ਵਾਟਰ ਜਿਹੜਾ ਤੁਹਾਡੇ ਸਕਿਨ ਨੂੰ ਠੰਡਕ ਦੇਗਾ, ਤੁਹਾਡੇ ਦਾਗ ਧੱਬਿਆਂ ਨੂੰ ਰਿਮੂਵ ਕਰੇਗਾ। ਔਰ ਦਹੀਂ ਜਿਹੜਾ ਹੁੰਦਾ ਇਹ ਤੁਹਾਡੇ ਕਲਰ ਨੂੰ ਫੇਅਰ ਕਰਦਾ ਹੈ, ਕਲਰ ਇੱਕਦਮ ਚਮਕਾ ਦਿੰਦਾ। ਜਿਨ੍ਹਾਂ ਦੇ ਡੈਮੇਜ ਹੋਈ ਹੁੰਦੀ ਸਕਿਨ, ਜਿਨ੍ਹਾਂ ਦੇ ਖੁਸ਼ਕੀ ਹੋਈ ਹੁੰਦੀ ਹੈ, ਸਾਰਾ ਹੀ ਉਹ ਠੀਕ ਕਰ ਦਿੰਦਾ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਫੇਸ ਕਰ ਲੈਣਾ ਵਾਸ਼, ਕੋਈ ਵੀ ਕਰੀਮ ਨਹੀਂ ਲੱਗੀ ਹੋਣੀ ਚਾਹੀਦੀ, ਕਿਸੇ ਵੀ ਪ੍ਰਕਾਰ ਦਾ ਫਾਊਂਡੇਸ਼ਨ ਨਹੀਂ ਲੱਗਾ ਹੋਣਾ ਚਾਹੀਦਾ। ਤੇ ਇਸ ਤਰੀਕੇ ਨਾਲ ਤੁਸੀਂ ਬਣਾ ਲੈਣਾ। ਦੇਖੋ, ਬਣ ਕੇ ਕਰੀਮ ਹੋ ਗਈ ਰੈਡੀ। ਇਸ ਤਰੀਕੇ ਨਾਲ ਤੁਸੀਂ ਪਹਿਲਾਂ ਲਗਾ ਲੈਣੀ ਹੈ। ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ, ਬਹੁਤ ਹੀ ਵਧੀਆ ਹੀ ਕਰੀਮ ਲੱਗ ਰਹੀ ਹੈ, ਠੀਕ ਹੈ। ਇਹ ਤੁਸੀਂ ਡੇਲੀ ਵੀ ਕਰ ਸਕਦੇ ਹੋ ਨਾ, ਕੋਈ ਨੁਕਸਾਨ ਨਹੀਂ ਹੈਗਾ। ਸਵੇਰੇ ਕਰ ਸਕਦੇ ਹੋ ਫੇਸ, ਜਦੋਂ ਸਵੇਰੇ ਤੁਸੀਂ ਵਾਸ਼ ਕਰਨਾ ਹੁੰਦਾ ਉਸ ਟਾਈਮ ਵੀ ਤੁਸੀਂ ਲਗਾ ਸਕਦੇ ਹੋ। 10-15 ਮਿੰਟ ਜਾਣੀ ਕਿ ਲਗਾ ਕੇ ਰੱਖੋ ਇਹਨੂੰ। ਲਗਾਉਣ ਤੋਂ ਬਾਅਦ ਫਿਰ ਤੁਸੀਂ ਹਲਕੇ ਹਲਕੇ ਹੱਥਾਂ ਨਾਲ ਇਹਦੀ ਕਰਨੀ ਹੈਗੀ ਮਸਾਜ। ਮਸਾਜ ਜਦੋਂ ਵੀ ਕਰਨੀ ਹੈ, ਇਹਦੇ ਸੁੱਕੇ ਤੇ ਨਹੀਂ ਕਰਨੀ ਹੈਗੀ, ਮਤਲਬ ਜਦੋਂ ਸੁੱਕ ਜਾਂਦਾ ਉਦੋਂ ਨਹੀਂ ਰਗੜਨਾ ਫੇਸ ਤੇ, ਕਿਉਂਕਿ ਇਹ ਨਾ ਝੁਰੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਨਾਲੇ ਫੇਸ ਜਿਹੜਾ ਡੈਮੇਜ ਹੁੰਦਾ ਹੈ। ਤੁਸੀਂ ਜਦੋਂ ਵੀ ਤੁਹਾਡਾ ਫੇਸ ਪੈਕ ਸੁੱਕ ਜਾਂਦਾ, ਤੁਸੀਂ ਰੋਜ਼ ਵਾਟਰ ਦਾ ਛਿੜਕਾਅ ਕਰ ਸਕਦੇ ਹੋ, ਚਾਹੇ ਤੁਸੀਂ ਗਿੱਲਾ ਕਰ ਸਕਦੇ ਹੋ ਕੋਟਨ ਦੀ ਮਦਦ ਨਾਲ, ਪਾਣੀ ਨਾਲ ਇਹਨੂੰ ਇੱਦਾਂ ਇੱਦਾਂ ਕਰਕੇ ਗਿੱਲਾ ਕਰ ਲਓ, ਫਿਰ ਤੁਸੀਂ ਇਹਦੀ ਕਰੋ ਮਸਾਜ। ਤੇ ਹੁਣ ਮੈਂ ਪਹਿਲਾਂ 5 ਮਿੰਟ ਮਸਾਜ ਕਰਦੀ, ਉਸ ਤੋਂ ਬਾਅਦ ਫਿਰ ਮੈਨੂੰ ਫੇਸ ਪੈਕ ਨੂੰ ਨਾ 10 ਮਿੰਟ ਲਗਾ ਕੇ ਰੱਖਾਂਗੀ। ਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਰੋਜ਼ ਵਾਟਰ ਦਾ ਛਿੜਕਾਅ ਕਰਕੇ ਫੇਸ ਤੇ, ਚਾਹੇ ਪਾਣੀ ਲਗਾ ਕੇ ਫਿਰ ਉਹਨੂੰ ਆਪਣਾ ਹਲਕੇ ਹਲਕੇ ਹੱਥਾਂ ਨਾਲ ਇਸ ਤਰੀਕੇ ਨਾਲ ਕਰਨੀ ਹੈਗੀ ਮਸਾਜ। ਇਹ ਤੁਹਾਡੇ ਚਿਹਰੇ ਨੂੰ ਇੱਕਦਮ ਨਿਖਾਰ ਦਿੰਦਾ, ਗੋਰਾ ਚਿੱਟਾ ਕਰ ਦਿੰਦਾ। ਫੇਸ ਤੇ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਸਮੱਸਿਆ ਹੋਵੇ, ਫਿੰਸੀਆਂ ਹੋਣ, ਛਾਈਆਂ ਹੋਣ, pigmentation ਹੋਵੇ, ਉਹਨੂੰ ਰਿਮੂਵ ਕਰਨ ਵਿੱਚ ਬਹੁਤ ਕਾਰਗਰ ਹੈ। ਤੇ facial ਤੁਹਾਨੂੰ ਕਰਨਾ ਚਾਹੀਦਾ। ਕਿਸੇ ਵੀ ਵਿਆਹ ਸ਼ਾਦੀ, ਕਿਸੇ ਵੀ ਫੰਕਸ਼ਨ ਤੇ ਤੁਸੀਂ ਜਾਣਾ ਹੋਵੇ ਤਾਂ ਤੁਸੀਂ ਇਹ ਵਾਲਾ facial ਕਰ ਲਓ, ਠੀਕ ਹੈ। ਕਿਤੇ ਵੀ ਪਾਰਲਰ ਜਾਣ ਦੀ ਜ਼ਰੂਰਤ ਨਹੀਂ ਪੈਣੀ ਹੈਗੀ ਤੁਹਾਨੂੰ, 100% ਰਿਜ਼ਲਟ ਘਰੇ ਹੀ ਬੈਠਿਆਂ ਨੂੰ ਮਿਲ ਜਾਣਾ, ਠੀਕ ਹੈ। ਮੈਂ ਕਦੀ ਵੀ ਪਾਰਲਰ ਨਹੀਂ ਗਈ ਹੈਗੀ, ਕੋਈ ਵੀ ਫੰਕਸ਼ਨ ਹੁੰਦਾ, ਕੋਈ ਵੀ ਕੁਛ ਹੁੰਦਾ, ਜਾਣੀ ਕਿ ਮੈਂ ਕਦੀ ਵੀ 40 ਸਾਲ ਦੀ ਏਜ ਹੋ ਚੱਲੀ, ਮੈਂ ਕਦੀ ਪਾਰਲਰ ਗਈ ਨਹੀਂ ਹੈਗੀ। ਮੈਂ ਘਰੇ ਹੀ ਆਪਣਾ ਇਸ ਤਰੀਕੇ ਨਾਲ ਜਿਹੜੇ facial ਹੁੰਦੇ ਨੇ ਨਾ, ਹੋਮਮੇਡ facial, ਉਹੀ ਕਰਕੇ ਆਪਣੀ ਸਕਿਨ ਨੂੰ ਇੱਕਦਮ ਬਰਾਈਟ ਬਣਾਉਣੀ ਹੈ, ਠੀਕ ਹੈ। ਤੇ ਭੈਣਾਂ ਦੇ ਕਮੈਂਟ ਆਏ ਸੀ ਕਿ ਦੀਦੀ ਸਾਡਾ ਵੀ ਰੰਗ ਤੁਹਾਡੇ ਵਾਂਗੂ ਸਾਨੂੰ ਚਾਹੀਦਾ ਗੋਰਾ ਰੰਗ।
ਇਸ ਤਰੀਕੇ ਨਾਲ ਤੁਸੀਂ ਘਰੇ ਹੀ ਇਹ ਰੈਮਡੀਆਂ ਜਿਹੜੀਆਂ ਇਸਤੇਮਾਲ ਕਰਦੇ ਰਹੋ, ਰੰਗ ਤੁਹਾਡਾ ਬਿਲਕੁਲ ਸਾਫ਼ ਹੋ ਜਾਏਗਾ। ਡੇਲੀ ਕਰਿਆ ਕਰੋ, ਠੀਕ ਹੈ। ਧੁੱਪ 'ਚ ਨਹੀਂ ਜ਼ਿਆਦਾ ਬੈਠਣਾ ਹੈਗਾ, ਕਿਉਂਕਿ ਸੂਰਜ ਦੀਆਂ ਕਿਰਨਾਵਾਂ ਬਹੁਤ ਖਤਰਨਾਕ ਹੁੰਦੀਆਂ ਨੇ। ਜਦੋਂ ਵੀ ਫੇਸ ਵਾਸ਼ ਕਰਦੇ ਹੋ ਤੇ ਫੇਸ ਵਾਸ਼ ਕਰਨ ਤੋਂ ਬਾਅਦ ਸਨਸਕ੍ਰੀਮ ਲਗਾਉਣਾ ਨਾ ਭੁੱਲੋ। ਦਿਨ ਵਿੱਚ ਵੀ ਸਨਸਕ੍ਰੀਮ ਔਰ ਰਾਤ ਵਿੱਚ ਜਿਹੜੀ ਨਾਈਟ ਸਨਸਕ੍ਰੀਮ ਹੁੰਦੀ ਹੈ, ਠੀਕ ਹੈ, ਤੇ ਸਨਸਕ੍ਰੀਮ ਲਗਾਉਣਾ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ facial ਵੀ ਕਰਕੇ ਉਸ ਤੋਂ ਬਾਅਦ ਮੂੰਹ ਹੱਥ ਮਤਲਬ ਕਿ ਫੇਸ ਨੂੰ ਵਾਸ਼ ਕਰ ਲੈਂਦੇ ਹੋ ਨਾ, ਉਸ ਟਾਈਮ ਵੀ ਤੁਹਾਨੂੰ ਸਨਸਕ੍ਰੀਮ ਲਗਾਉਣੀ ਬਹੁਤ ਜ਼ਰੂਰੀ ਹੈ। ਇਸ ਤਰੀਕੇ ਨਾਲ ਤੁਸੀਂ ਆਪਣੇ ਜਦੋਂ ਫੇਸ ਦੀ ਕੇਅਰ ਕਰਨ ਲੱਗ ਗਏ ਨਾ, ਰੰਗ ਵੀ ਗੋਰਾ ਹੋ ਜਾਏਗਾ ਔਰ ਫੇਸ ਦੀਆਂ ਜਿਹੜੀਆਂ ਸਮੱਸਿਆ ਹੈ ਨਾ, ਉਹ ਜਿਹੜੀ ਸਭ ਠੀਕ ਹੋ ਜਾਵੇਗੀ। ਤੁਹਾਡੇ ਝੁਰੜੀਆਂ ਵੀ ਨਹੀਂ ਪੈਣੀਆਂ ਹੈਗੀਆਂ ਤੇ ਤੁਹਾਡੀ ਸਕਿਨ ਜਿਹੜੀ ਇੱਕਦਮ ਗੋਰੀ ਚਿੱਟੀ ਤੇ ਇੱਕਦਮ ਬ੍ਰਾਈਟ, ਇੱਕਦਮ ਚਮਕੀਲੀ ਰਹੇਗੀ। ਦੇਖੋ, ਪਤਾ ਕੀ ਗੱਲ ਹੈ, ਆਪਾਂ ਜੇ ਕਹੀਏ ਵੀ ਰੰਗ ਸਾਡਾ ਦੁੱਧ ਤੋਂ ਚਿੱਟਾ ਹੋ ਜਾਏਗਾ, ਦੁੱਧ ਤੋਂ ਚਿੱਟਾ ਕਿਸੇ ਚੀਜ਼ ਨਾਲ ਨਹੀਂ ਹੁੰਦਾ। ਉਹ ਚਾਹੇ ਕੋਈ ਪਾਰਲਰ 'ਚ ਵੀ ਜਾਵੇਗਾ ਨਾ, ਤਾਂ ਵੀ ਨਹੀਂ ਹੋਣਾ। ਗੱਲ ਹੁੰਦੀ ਹੈ ਇੱਕ ਚਮਕ ਦੀ। ਰੰਗ ਭਾਵੇਂ ਕਣਕ ਭਿੰਨਾ ਹੋਵੇ ਨਾ, ਸਕਿਨ 'ਚ ਚਮਕ ਹੋਵੇ, ਗਲੋ ਹੋਵੇ, ਤੇ ਜਿਹੜਾ ਕਣਕ ਭਿੰਨਾ ਰੰਗ ਹੁੰਦਾ ਨਾ, ਉਹ ਵੀ ਬਹੁਤ ਸੋਹਣਾ ਲੱਗਦਾ ਹੈ, ਠੀਕ ਹੈ। ਜ਼ਰੂਰੀ ਨਹੀਂ ਹੁੰਦਾ ਸਾਡਾ ਦੁੱਧ ਨਾਲੋਂ ਚਿੱਟਾ ਰੰਗ ਹੋਵੇ, ਸਾਡਾ ਰੰਗ ਗੋਰਾ ਹੋਵੇ, ਠੀਕ ਹੈ। ਇਹ ਇੱਕ ਮਤਲਬ ਕਿ ਚਮਕ ਹੁੰਦੀ ਹੈ, ਇੱਕ ਗਲੋ ਹੁੰਦਾ ਹੈ, ਭਾਵੇਂ ਉਹ ਕਣਕ ਭਿੰਨਾ ਹੀ ਕਿਉਂ ਨਾ ਕਲਰ ਹੋਵੇ, ਇੱਕ ਗਲੋ ਹੁੰਦਾ ਸਕਿਨ ਤੇ, ਇੱਕ ਗਲੋ ਬਰਕਰਾਰ ਰਹੇਗਾ ਨਾ, ਤੇ ਤੁਹਾਨੂੰ ਜਿਹੜੀ ਇਹ ਗੋਰਾ ਰੰਗ ਹੈ ਨਾ, ਉਹ ਵੀ ਤੁਹਾਡੀ ਚਾਹਤ ਜਿਹੜੀ ਖਤਮ ਹੋ ਜਾਏਗੀ। ਸਾਡੀ ਸਕਿਨ ਵੈਸੇ ਹੀ ਬਹੁਤ ਚਮਕ ਰਹੀ ਹੈ, ਅਸੀਂ ਵੈਸੇ ਹੀ ਬਹੁਤ ਸੋਹਣੇ ਲੱਗ ਰਹੇ ਹਾਂ। ਲਾਈਟ ਲਾਈਟ ਮੇਕਅਪ ਕਰ ਲਓ ਤੇ ਚਮਕਦਾਰ ਤੁਹਾਡੀ ਸਕਿਨ ਹੋਵੇ ਤੇ ਬਹੁਤ ਸੋਹਣੀ ਲੱਗਦੀ ਹੈ, ਠੀਕ ਹੈ। ਜ਼ਰੂਰੀ ਹੈਗਾ ਕਿ ਰੰਗ ਗੋਰਾ, ਰੰਗ ਤਾਂ ਦੋ ਹੀ ਹੁੰਦੇ ਨੇ, ਪਰਮਾਤਮਾ ਨੇ ਦੋ ਹੀ ਰੰਗ ਦਿੱਤੇ ਨੇ, ਦੋਨੋਂ ਹੀ ਬਹੁਤ ਵਧੀਆ ਹੁੰਦੇ ਨੇ ਆਪਣੀ ਆਪਣੀ ਜਗ੍ਹਾ ਤੇ। ਗੱਲ ਹੁੰਦੀ ਸਿਰਫ ਇੱਕ ਕੇਅਰ ਕਰਨ ਦੀ, ਠੀਕ ਹੈ ਜੀ। ਹੁਣ ਮੰਨ ਲਓ ਆਪਾਂ ਇੱਕ, ਚਲੋ ਇੱਕ ਬਰਤਨ ਮੈਂ ਐਗਜ਼ਾਮਪਲ ਦੇਣੀ, ਇੱਕ ਬਰਤਨ ਹੈ, ਉਹ 'ਚ ਰੋਟੀ ਖਾਧੀ ਹੈ, ਜੇ ਤੇ ਆਪਾਂ ਉਹਨੂੰ ਧੋ ਮਾਂਜ ਕੇ ਰੱਖ ਫਿਰ ਤਾਂ ਉੱਦਾਂ ਹੀ ਉਹ ਚਮਕਦਾ ਰਹੇਗਾ। ਅਗਰ ਉਹਨੂੰ ਵੈਸੇ ਹੀ ਰੱਖ ਦੇਵਾਂਗੇ ਤਾਂ ਜਿਹੜਾ ਵਿੱਚ ਖਾਣਾ ਖੁਣਾ ਲੱਗਿਆ ਹੋਵੇਗਾ, ਸਬਜ਼ੀ ਲੱਗੀ ਹੋਵੇਗੀ, ਦੁੱਧ ਲੱਗਾ ਹੋਵੇ, ਕੁਛ ਵੀ ਖਾਧਾ ਹੋਵੇਗਾ, ਉਹ ਸੜੇਗਾ ਹੀ ਵਿੱਚ ਲੱਗਿਆ ਲਗਾਇਆ, ਹੈ ਨਾ। ਇਸ ਤਰੀਕੇ ਨਾਲ ਸਾਡੀ ਸਕਿਨ ਹੁੰਦੀ ਹੈ। ਜੇ ਅਸੀਂ ਆਪਾਂ ਕਹਿ ਦਾਂਗੇ ਕੋਈ ਨਾ ਵੀ ਸਾਡੀ ਸਕਿਨ ਆਪਣੇ ਆਪ ਹੀ, ਚਲੋ ਉਹ ਮਤਲਬ ਕਿ ਆਪਾਂ ਵਾਸ਼ ਕਰ ਲੈਂਦੇ ਹਾਂ, ਚਲੋ ਸਾਫ਼ ਹੀ ਰਹੇਗੀ, ਪਰ ਨਹੀਂ, ਇਹਦੇ ਤੇ ਨਾ ਮੈਲ ਜੰਮਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਇਹਦੀ ਕੇਅਰ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਫੇਸ ਹੁੰਦਾ ਜਿਹਨੂੰ ਆਪਾਂ ਕੱਪੜੇ ਨਾਲ ਢੱਕ ਨਹੀਂ ਸਕਦੇ, ਇਹ ਹੀ ਖੁੱਲ੍ਹਾ ਰਹਿੰਦਾ, ਮਤਲਬ ਕਿ ਇਹ 'ਤੇ ਕੋਈ ਕੱਪੜਾ ਨਹੀਂ ਪਾ ਸਕਦੇ ਆਪਾਂ ਫੇਸ 'ਤੇ, ਕੋਈ ਕਿਸੇ ਚੀਜ਼ ਨਾਲ ਢੱਕ ਨਹੀਂ ਸਕਦੇ। ਸਿਰਫ ਇਹੀ ਚੀਜ਼ਾਂ ਹੁੰਦੀਆਂ ਜਿਹੜੀਆਂ ਲੌਕ ਕਰਕੇ ਰੱਖਦੀਆਂ, ਮਤਲਬ ਕਿ ਢੱਕ ਕੇ ਰੱਖਦੀਆਂ ਨੇ। ਇੱਕ ਸਨਸਕਰੀਮ ਹੋ ਗਈ ਜਾਂ ਇੱਦਾਂ ਫੇਸ ਪੈਕ ਲਗਾ ਲਏ, facial ਆਪਾਂ ਘਰੇ ਕਰ ਲਏ, ਤਾਂ ਇਸ ਸਕਿਨ ਨੂੰ ਇੱਕਦਮ ਟਾਈਟ ਕਰਕੇ ਰੱਖਦਾ। ਚਲੋ ਜੀ, ਆਪਾਂ ਨਾ ਮਸਾਜ ਕਰ ਲਈਏ, ਠੀਕ ਹੈ। ਤੇ ਹੁਣ ਮੈਨੂੰ ਇਸ ਤਰੀਕੇ ਨਾਲ ਆਹ ਦੇਖੋ ਕਿੰਨਾ ਪਿਆਰਾ ਜਿਹਾ ਨਾ ਗਲੋ ਆਉਂਦਾ, ਦੇਖੋ ਮਸਾਜ ਨਾਲ, ਠੀਕ ਹੈ। ਤੁਸੀਂ ਗੁਲਾਬ ਜਲ ਲਗਾ ਕੇ ਗਿੱਲਾ ਕਰਕੇ ਹੀ ਮਸਾਜ ਕਰਨੀ ਹੈ, ਠੀਕ ਹੈ।
ਇਹ ਲਾ ਕੇ ਤੇ ਮੈਂ ਇਸ ਤੋਂ ਬਾਅਦ ਮੈਂ ਫੇਸ ਪੈਕ ਲਗਾ ਕੇ ਰੱਖਾਂਗੀ 10 ਮਿੰਟ, ਤੇ ਵੀਡੀਓ ਲੰਬੀ ਹੋ ਜਾਏਗੀ, ਇਸ ਕਰਕੇ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਹੁਣ ਮੈਂ ਨਾ ਮੋਟੀ ਜਿਹੀ ਲੇਅਰ ਲਗਾ ਕੇ ਰੱਖ ਲਵਾਂਗੀ। ਉਸ ਤੋਂ ਬਾਅਦ 10 ਮਿੰਟ ਲਗਾ ਕੇ ਰੱਖਾਂਗੀ, ਫਿਰ ਮੈਂ ਮਸਾਜ ਕਰਾਂਗੀ ਤੇ ਫਿਰ ਫੇਸ ਨੂੰ ਮੈਂ ਕਰ ਲਵਾਂਗੀ ਵਾਸ਼। ਇਸ ਤਰੀਕੇ ਨਾਲ ਤੁਸੀਂ, ਠੀਕ ਹੈ, ਔਰੇਂਜ ਪਾਊਡਰ, ਦਹੀਂ, ਫਿਟਕੜੀ ਔਰ ਗੁਲਾਬ ਜਲ ਨੂੰ ਮਿਕਸ ਕਰਕੇ ਤੇ ਤੁਸੀਂ ਆਪਣੇ ਸਕਿਨ ਨੂੰ ਇੱਕਦਮ ਬ੍ਰਾਈਟ ਕਰ ਸਕਦੇ ਹੋ, ਠੀਕ ਹੈ। ਤੇ ਤੁਸੀਂ ਜਿਹੜਾ ਔਰੇਂਜ ਪਾਊਡਰ ਹੈ, ਹੁਣ ਸੰਗਤਰਿਆਂ ਦੇ ਛਿਲਕੇ ਜਿਹੜੇ ਹੋਣਗੇ ਨਾ, ਉਹ ਸੁਕਾ ਲਓ, ਸੁਕਾ ਕੇ ਤੇ ਉਹਦਾ ਪਾਊਡਰ ਤਿਆਰ ਕਰਕੇ ਤੁਸੀਂ ਰੱਖ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ ਸਕਿਨ, ਮੈਂ ਤੁਹਾਨੂੰ ਦੱਸ ਹੀ ਦਵਾਂ, ਚਲੋ ਦੇਖ ਲਓ ਕਿੰਨਾ ਫਰਕ ਆ ਗਿਆ ਇੱਕਦਮ, ਹਨਾ। ਦੇਖੋ ਕਿੰਨੀ ਚਮਕ ਜਿਹੀ ਆ ਗਈ ਹੈ, ਕਿੰਨਾ ਇੱਕਦਮ ਨੈਚੁਰਲ ਤੇ ਸਾਫ ਸੁਥਰਾ ਚਿਹਰਾ ਹੋ ਗਿਆ ਦੇਖੋ, ਤੇ ਗਲੋ ਜਿਹਾ ਆ ਗਿਆ ਚਿਹਰੇ ਤੇ। ਇਸ ਤਰੀਕੇ ਨਾਲ ਤੁਸੀਂ ਇਹ ਵਾਲਾ facial ਜ਼ਰੂਰ ਕਰੋ। ਦੁੱਧ 'ਚ ਸਿਰਫ ਇਹੀ ਦੋ ਚੀਜ਼ਾਂ ਮਿਕਸ ਕਰਕੇ ਤੁਸੀਂ ਆਪਣੇ facial ਕਰ ਸਕਦੇ ਹੋ। ਜਿਸ ਟਾਈਮ ਮਰਜ਼ੀ ਕਰ ਲਓ, ਰਾਤ ਨੂੰ ਕਰ ਲਓ, ਦਿਨੇ ਕਰ ਲਓ, ਜਦੋਂ ਵੀ ਤੁਹਾਡਾ ਮਨ ਕਰੇ ਉਸ ਟਾਈਮ ਤੁਸੀਂ ਕਰ ਸਕਦੇ ਹੋ। ਆਪਣੇ 10-15 ਮਿੰਟ ਕੱਢੋ ਆਪਣੇ ਚਿਹਰੇ ਲਈ, ਆਪਣੇ ਚਿਹਰੇ ਨੂੰ ਇੱਕਦਮ ਚਮਕਾਓ ਖੂਬਸੂਰਤ। ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਇੰਨਾ ਕੁ ਕੰਮ ਸੀਗਾ ਤੇ ਆ ਦੇਖੋ ਕਿੰਨਾ ਸੋਹਣਾ ਹੋ ਗਿਆ ਚਿਹਰਾ। ਤੇ ਹੁਣ ਬਚਿਆ ਹੋਇਆ ਜਿਹੜਾ ਇਹ ਮੈਂ ਮੋਟੀ ਲੇਅਰ ਲਗਾ ਕੇ ਰੱਖ ਲਵਾਂਗੀ ਤੇ ਉਸ ਤੋਂ ਬਾਅਦ ਫਿਰ ਜਦੋਂ ਮੈਂ ਇਹਨੂੰ ਫਿਰ ਮਸਾਜ ਕਰਾਂਗੀ ਤੇ ਫਿਰ ਮੈਂ ਫੇਸ ਨੂੰ ਕਰ ਲਵਾਂਗੀ ਵਾਸ਼। ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਣਾ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ। ਤੁਸੀਂ ਵੀ ਆਪਣੇ ਰੰਗ ਨੂੰ ਚਮਕਾਓ, ਗੋਰਾ ਚਿੱਟਾ ਰੰਗ ਕਰੋ। ਫਿਰ ਮਿਲਦੇ ਹਾਂ ਆਪਾਂ ਇੱਕ ਨਈ ਵੀਡੀਓ 'ਚ, ਇੱਕ ਨਏ ਦਿਨ 'ਚ, ਇੱਕ ਨਈ ਸ਼ੁਰੂਆਤ 'ਚ। ਇੱਕ ਸ਼ਾਮ ਨੂੰ ਵੀਡੀਓ ਆਊਗੀ, ਤੁਸੀਂ ਜਰੂਰ ਦੇਖਿਓ 7 ਵਜੇ ਨਾਲ, ਠੀਕ ਹੈ। ਉਹਦੇ ਵਿੱਚ ਮੈਂ ਤੁਹਾਨੂੰ ਇੱਕ ਨਾ ਐਦਾਂ ਦੀ ਕਰੀਮ ਦੱਸਾਂਗੀ ਕਿ ਜਿਹਦੇ ਨਾਲ ਤੁਹਾਡੀਆਂ ਛਾਈਆਂ ਹੋਈਆਂ ਹੋਣਗੀਆਂ ਕਾਲੀਆਂ ਇਸ ਚੀਜ਼ ਦੀਆਂ, ਉਹ ਠੀਕ ਹੋ ਜਾਣਗੀਆਂ। ਉਹ ਕਰੀਮ ਬਹੁਤ ਵਧੀਆ ਹੈ, ਠੀਕ ਹੈ, ਘਰੇ ਹੀ ਬਣਦੀ ਹੈ, ਕਿਸ ਤਰੀਕੇ ਨਾਲ ਬਣਦੀ ਹੈ ਤੁਹਾਨੂੰ ਸ਼ਾਮ ਨੂੰ 7 ਵਜੇ ਉਹ ਵੀਡੀਓ ਮਿਲ ਜਾਵੇਗੀ, ਠੀਕ ਹੈ ਜੀ। ਚਲੋ ਜੀ, ਫਿਰ ਮਿਲਦੇ ਹਾਂ, ਬਾਏ ਬਾਏ।